ਲਾਲ ਸੂਟ, ਹੱਥਾਂ ਤੇ ਮਹਿੰਦੀ ਤੇ ਅੱਖਾਂ ਤੇ ਕਾਲਾ ਚਸ਼ਮਾ, ਇਹ ਹੈ Lady DON ਅਨੁਰਾਧਾ ਉਰਫ ਮੈਡਮ ਮਿੰਜ, ਜਿਸ ਨੇ ਅੱਜ ਦਿੱਲੀ ਦੇ ਵਿੱਚ ਗੈਂਗਸਟਰ ਕਾਲਾ ਜਠੇੜੀ ਦੇ ਨਾਲ ਸੱਤ ਫੇਰੇ ਲਏ। ਪੁਲਿਸ ਦੇ ਸਖਤ ਪਹਿਰੇ ਹੇਠ ਗੈਂਗਸਟਰ ਹਸੀਨਾ ਤੇ ਕਾਲਾ ਜਠੇੜੀ ਦਾ ਵਿਆਹ ਹੋਇਆ। ਛੇ ਘੰਟਿਆਂ ਦੀ ਪੈਰੋਲ ਉੱਤੇ ਤਿਹਾੜ ਜੇਲ੍ਹ ਤੋਂ ਆਏ ਗੈਂਗਸਟਰ ਕਾਲਾ ਜਠੇੜੀ ਸਿੱਧਾ ਦਿੱਲੀ ਦੇ ਦਵਾਰਕਾ ਇਲਾਕੇ ਵਿੱਚ ਬੈਂਕੁਏਟ ਹਾਲ ਵਿੱਚ ਪਹੁੰਚਿਆ, ਜਿੱਥੇ ਲਾਲ ਸੂਹੇ ਜੋੜੇ ਵਿੱਚ ਉਸ ਦੀ ਲਾੜੀ ਅਨੁਰਾਧਾ ਉਸ ਦਾ ਇੰਤਜ਼ਾਰ ਕਰ ਰਹੀ ਸੀ। ਇਸ ਵਿਆਹ ਉੱਤੇ ਪੁਲਿਸ ਨੇ ਅਸਮਾਨ ਤੋਂ ਲੈ ਕੇ ਜ਼ਮੀਨ ਤੱਕ ਨਜ਼ਰ ਰੱਖੀ ਹੋਈ ਸੀ। ਚੱਪੇ ਚੱਪੇ ਉੱਤੇ ਸੀਸੀਟੀਵੀ ਲਾਏ ਗਏ ਤੇ ਕੋਨੇ-ਕੋਨੇ ਉੱਤੇ ਪੁਲਿਸ ਖੜੀ ਵਿਖਾਈ ਦਿੱਤੀ। ਪੂਰੇ ਵਿਆਹ ਦੌਰਾਨ ਡਰੋਨ ਅਸਮਾਨ ਉੱਤੇ ਉੱਡਦੇ ਦਿਖਾਈ ਦਿੱਤੇ। ਵਿਆਹ ਵਿੱਚ ਰਿਸ਼ਤੇਦਾਰਾਂ ਨਾਲੋਂ ਜ਼ਿਆਦਾ ਪੁਲਿਸ ਹੀ ਵਿਖਾਈ ਦਿੱਤੀ, ਤਾਂ ਜੋ ਕਿਸੇ ਤਰ੍ਹਾਂ ਦੀ ਸ਼ਰਾਰਤ ਇਸ ਵਿਆਹ ਵਿੱਚ ਨਾ ਕੀਤੀ ਜਾਵੇ ਤੇ ਪੁਲਿਸ ਦੀ ਕਿਰਕਿਰੀ ਨਾ ਹੋਵੇ। ਕੁੱਲ ਮਿਲਾ ਕੇ ਇਹ ਵਿਆਹ ਸਹੀ ਤਰੀਕੇ ਨਾਲ ਨੇਪਰੇ ਚੜ੍ਹ ਜਾਵੇ, ਇਹ ਪੁਲਿਸ ਦੀ ਵਕਾਰ ਦਾ ਸਵਾਲ ਬਣਿਆ ਹੋਇਆ ਸੀ। ਪਰ ਇਸ ਦੇ ਨਾਲ ਹੀ ਹਰ ਕੋਈ ਇਹ ਜਾਣਨਾ ਚਾਹੁੰਦਾ ਹੈ ਕਿ ਆਖਰ ਕੌਣ ਹੈ ਕਾਲਾ ਜਠੇੜੀ, ਜਿਸ ਦਾ ਵਿਆਹ ਪੁਲਿਸ ਦੀ ਵਕਾਰ ਦਾ ਸਵਾਲ ਬਣ ਗਿਆ। ਕਿਵੇਂ ਹੋਈ ਕਾਲਾ ਜਠੇੜੀ ਦੀ ਅਪਰਾਧ ਦੀ ਦੁਨੀਆ ਵਿੱਚ ਐਂਟਰੀ ਤੇ ਕਿਵੇਂ ਸ਼ੁਰੂ ਹੋਈ ਅਨੁਰਾਧਾ ਤੇ ਕਾਲਾ ਜਠੇੜੀ ਦੀ ਲਵ ਸਟੋਰੀ, ਆਓ ਜਾਣਦੇ ਹਾਂ ਇਸ ਰਿਪੋਰਟ ਵਿੱਚ ਸਭ ਕੁਝ। ਕਾਲਾ ਜਠੇੜੀ ਉਰਫ ਸੰਦੀਪ ਅਪਰਾਧ ਦੀ ਦੁਨੀਆ ਦਾ ਇੱਕ ਵੱਡਾ ਨਾਂ ਹੈ। ਉਸ ਨੂੰ ਗੈਂਗਸਟਰ ਲਾਰੈਂਸ ਬਿਸ਼ਨੋਈ ਦਾ ਕਰੀਬੀ ਮੰਨਿਆ ਜਾਂਦਾ ਹੈ। ਜਦੋਂ ਬਿਸ਼ਨੋਈ ਰਾਜਸਥਾਨ ਦੀ ਅਜਮੇਰ ਜੇਲ੍ਹ ਵਿੱਚ ਬੰਦ ਸੀ, ਉਸ ਸਮੇਂ ਜਠੇੜੀ ਹੀ ਸੀ ਜਿਸ ਨੇ ਉਸ ਨੂੰ ਪੁਲਿਸ ਕਸਟਡੀ ਤੋਂ ਫਰਾਰ ਕਰਵਾਇਆ ਸੀ। ਕਾਲਾ ਜਠੇੜੀ ਉੱਤੇ ਦਿੱਲੀ, ਹਰਿਆਣਾ, ਰਾਜਸਥਾਨ, ਪੱਛਮੀ ਉੱਤਰ ਪ੍ਰਦੇਸ਼, ਪੰਜਾਬ, ਉੱਤਰਾਖੰਡ ਸਣੇ ਕਈ ਸੂਬਿਆਂ ਵਿੱਚ ਅਪਰਾਧਕ ਮਾਮਲੇ ਦਰਜ ਨੇ ਅਤੇ ਉਸ ਦਾ ਨਾਂ ਕਤਲ, ਕਿਡਨੈਪਿੰਗ, ਲੁੱਟ, ਫਿਰੌਤੀ, ਜ਼ਮੀਨ ਤੇ ਕਬਜ਼ੇ ਵਰਗੇ ਕਈ ਸੰਗੀਨ ਮਾਮਲਿਆਂ ਵਿੱਚ ਬੋਲਦਾ ਹੈ। ਕਾਲਾ ਜਠੇੜੀ ਦੀ ਗੈਂਗ ਦੇ ਵਿੱਚ ਸੌ ਤੋਂ ਜ਼ਿਆਦਾ ਸ਼ੂਟਰ ਸ਼ਾਮਲ ਨੇ, ਜੋ ਉਸ ਦੇ ਇੱਕ ਇਸ਼ਾਰੇ ਉੱਤੇ ਵੱਡੀਆਂ ਤੋਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਲਈ ਤਿਆਰ ਬਰ ਤਿਆਰ ਰਹਿੰਦੇ ਨੇ। ਕਾਲਾ ਜਠੇੜੀ ਦੇ ਕਾਲੇ ਕਾਰਨਾਮਿਆਂ ਦਾ ਅੰਦਾਜ਼ਾ ਇਸੇ ਗੱਲ ਤੋਂ ਲਗਾਇਆ ਜਾ ਸਕਦਾ ਹੈ, ਹਰਿਆਣਾ ਪੁਲਿਸ ਨੇ ਉਸ ਉੱਤੇ ਸੱਤ ਲੱਖ ਰੁਪਏ ਦਾ ਇਨਾਮ ਵੀ ਰੱਖਿਆ ਹੋਇਆ ਸੀ ਤੇ ਦਿੱਲੀ ਪੁਲਿਸ ਨੇ ਉਸ ਉੱਤੇ ਮਕੌਕਾ ਲਗਾਇਆ ਸੀ। ਕਾਲਾ ਜਠੇੜੀ ਦਾ ਨਾਂ ਸੁਰਖੀਆਂ ਦੇ ਵਿੱਚ ਉਸ ਸਮੇਂ ਆਇਆ ਜਦੋਂ ਪਹਿਲਵਾਨ ਸਾਗਰ ਧਨਖੜ ਦਾ ਕਤਲ ਕੀਤਾ ਜਾਂਦਾ ਹੈ। ਇਸ ਕਤਲ ਕਾਂਡ ਦੇ ਵਿੱਚ ਓਲੰਪੀਅਨ ਸੁਸ਼ੀਲ ਕੁਮਾਰ ਮੁੱਖ ਦੋਸ਼ੀ ਸੀ। ਰੈਸਲਰ ਤੋਂ ਗੈਂਗਸਟਰ ਬਣਿਆ ਸੁਸ਼ੀਲ ਕੁਮਾਰ ਕਦੇ ਕਾਲਾ ਜਠੇੜੀ ਦੇ ਨਾਲ ਕੰਮ ਕਰਦਾ ਸੀ, ਪਰ ਫਿਰ ਦੋਹਾਂ ਦੀ ਕਿਸੇ ਗੱਲ ਨੂੰ ਲੈ ਕੇ ਦੁਸ਼ਮਣੀ ਪੈ ਜਾਂਦੀ ਹੈ। ਦਿੱਲੀ ਦੇ ਸਟੇਡੀਅਮ ਦੇ ਵਿੱਚ ਪਹਿਲਵਾਨ ਸਾਗਰ ਧਨਖੜ ਦੀ ਕੁੱਟਮਾਰ ਤੋਂ ਬਾਅਦ ਹੋਈ ਮੌਤ ਤੋਂ ਬਾਅਦ ਸੁਸ਼ੀਲ ਤਿਹਾੜ ਜੇਲ੍ਹ ਵਿੱਚ ਬੰਦ ਹੈ। ਇਸ ਕੁੱਟਮਾਰ ਦੌਰਾਨ ਕਾਲਾ ਜਠੇੜੀ ਦਾ ਭਤੀਜਾ ਸੋਨੂ ਮਹਾਲ ਵੀ ਗੰਭੀਰ ਜ਼ਖਮੀ ਹੋਇਆ ਸੀ। ਗ੍ਰਿਫਤਾਰੀ ਤੋਂ ਬਾਅਦ ਸੁਸ਼ੀਲ ਕੁਮਾਰ ਨੇ ਕਾਲਾ ਜਠੇੜੀ ਤੋਂ ਖੁਦ ਨੂੰ ਜਾਨ ਦਾ ਖਤਰਾ ਦੱਸਿਆ ਸੀ। ਕਾਲਾ ਜਠੇੜੀ ਕਿੰਨਾ ਸ਼ਾਤਰ ਹੈ, ਇਸ ਦਾ ਅੰਦਾਜ਼ਾ ਇਸੇ ਗੱਲ ਤੋਂ ਲਗਾਇਆ ਜਾ ਸਕਦਾ ਹੈ। ਸਾਲ ਦੋ ਹਜ਼ਾਰ ਵੀਹ ਦੇ ਵਿੱਚ ਇਹ ਸ਼ਾਤਰ ਗੈਂਗਸਟਰ ਪੇਸ਼ੀ ਦੌਰਾਨ ਪੁਲਿਸ ਦੀ ਗ੍ਰਿਫਤ ਵਿੱਚੋਂ ਫਰਾਰ ਹੋ ਗਿਆ ਸੀ। ਫਰੀਦਾਬਾਦ ਅਦਾਲਤ ਦੇ ਵਿੱਚ ਪੇਸ਼ੀ ਲਈ ਲਿਜਾਂਦੇ ਸਮੇਂ ਬਦਮਾਸ਼ ਪੁਲਿਸ ਦੀ ਬੱਸ ਨੂੰ ਘੇਰ ਕੇ ਤਾਬੜਤੋੜ ਗੋਲੀਆਂ ਚਲਾ ਕੇ ਕਾਲਾ ਜਠੇੜੀ ਨੂੰ ਭਜਾ ਕੇ ਲੈ ਗਏ ਸੀ। ਸਾਲ ਦੋ ਹਜ਼ਾਰ ਇੱਕੀ ਦੇ ਵਿੱਚ ਦਿੱਲੀ ਦੀ ਪੁਲਿਸ ਦੀ ਸਪੈਸ਼ਲ ਸੈੱਲ ਨੇ ਉੱਤਰ ਪ੍ਰਦੇਸ਼ ਦੇ ਸਹਾਰਨਪੁਰ ਤੋਂ ਕਾਲਾ ਜਠੇੜੀ ਤੇ ਉਸ ਦੀ ਪ੍ਰੇਮਿਕਾ ਨੂੰ ਕਾਬੂ ਕੀਤਾ। ਉਹ ਪ੍ਰੇਮਿਕਾ ਕੋਈ ਹੋਰ ਨਹੀਂ, Lady DON ਅਨੁਰਾਧਾ ਹੀ ਸੀ। ਕੇਬਲ ਆਪਰੇਟਰ ਸੰਦੀਪ ਕਿਵੇਂ ਬਣਿਆ ਕਾਲਾ ਜਠੇੜੀ? ਸੰਦੀਪ ਉਰਫ ਕਾਲਾ ਜਠੇੜੀ ਹਰਿਆਣਾ ਦੇ ਸੋਨੀਪਤ ਦਾ ਰਹਿਣ ਵਾਲਾ ਹੈ। ਬਾਰ੍ਹਵੀਂ ਪਾਸ ਕਰਨ ਤੋਂ ਬਾਅਦ ਸੰਦੀਪ ਨੇ ਆਮ ਮੁੰਡਿਆਂ ਵਾਂਗ ਕੇਬਲ ਆਪਰੇਟਰ ਦੀ ਨੌਕਰੀ ਕੀਤੀ। ਸਾਲ ਦੋ ਹਜ਼ਾਰ ਚਾਰ ਦੇ ਵਿੱਚ ਕਾਲਾ ਜਠੇੜੀ ਤੇ ਪਹਿਲਾ ਕੇਸ ਲੁੱਟ ਖੋਹ ਦਾ ਦਰਜ ਹੋਇਆ ਸੀ। ਦੋ ਹਜ਼ਾਰ ਨੌਂ ਦੇ ਵਿੱਚ ਕਾਲਾ ਜਠੇੜੀ ਨੇ ਰੋਹਤਕ ਵਿੱਚ ਇੱਕ ਲੁੱਟ ਦੀ ਘਟਨਾ ਨੂੰ ਅੰਜਾਮ ਦਿੰਦੇ ਹੋਏ ਆਪਣੇ ਪਹਿਲੇ ਕਤਲ ਨੂੰ ਅੰਜਾਮ ਦਿੱਤਾ। ਇਸੇ ਘਟਨਾ ਤੋਂ ਬਾਅਦ ਉਸਦੇ ਮੂੰਹ ਨੂੰ ਖੂਨ ਲੱਗ ਗਿਆ ਤੇ ਉਹ ਇੱਕ ਖਤਰਨਾਕ ਅਪਰਾਧੀ ਬਣ ਗਿਆ। ਇਸ ਤੋਂ ਬਾਅਦ ਸਾਲ ਦੋ ਹਜ਼ਾਰ ਦਸ ਦੇ ਵਿੱਚ ਜਠੇੜੀ ਨੇ ਗੋਹਾਨਾ ਵਿੱਚ ਦੂਜੇ ਕਤਲ ਨੂੰ ਅੰਜਾਮ ਦਿੱਤਾ। ਕੌਣ ਹੈ Lady DON AnuradhaCHaudhary? ਦੂਜੇ ਪਾਸੇ Lady DON ਅਨੁਰਾਧਾ ਦੀ ਗੱਲ ਕਰੀਏ ਤਾਂ ਅਨੁਰਾਧਾ ਚੌਧਰੀ ਗੈਂਗਸਟਰ ਆਨੰਦਪਾਲ ਦੀ ਕਰੀਬੀ ਹੈ ਤੇ ਹਿਸਟਰੀ ਸ਼ੀਟਰ ਰਹਿ ਚੁੱਕੀ ਹੈ। ਉਸ ਉੱਤੇ ਮਨੀ ਲਾਂਡਰਿੰਗ, ਕਿਡਨੈਪਿੰਗ, ਡਰਾਉਣ ਧਮਕਾਉਣ ਸਣੇ ਆਰਮਜ਼ ਐਕਟ ਤਹਿਤ ਰਾਜਸਥਾਨ ਤੇ ਦਿੱਲੀ ਵਿੱਚ ਕਈ ਮਾਮਲੇ ਦਰਜ ਨੇ। ਕਾਲਾ ਜਠੇੜੀ ਤੇ ਅਨੁਰਾਧਾ ਦੀ ਪਹਿਲੀ ਮੁਲਾਕਾਤ ਸਾਲ ਦੋ ਹਜ਼ਾਰ ਵੀਹ ਦੇ ਵਿੱਚ ਮੱਧ ਪ੍ਰਦੇਸ਼ ਦੇ ਇੰਦੌਰ ਆਨੰਦਪਾਲ ਦੇ ਇੱਕ ਸਾਥੀ ਦੇ ਜ਼ਰੀਏ ਹੋਈ ਸੀ। ਹਾਲਾਂਕਿ ਮਿੰਜ ਉਸਦੇ ਪਹਿਲੇ ਪਤੀ ਦੀਪਕ ਮਿੰਜ ਦਾ ਸਰਨੇਮ ਸੀ, ਜਿਸ ਦੇ ਨਾਲ ਉਸ ਦਾ ਸਾਲ ਦੋ ਹਜ਼ਾਰ ਸੱਤ ਵਿੱਚ ਵਿਆਹ ਹੋਇਆ ਸੀ। ਹਾਲਾਂਕਿ ਦੋ ਹਜ਼ਾਰ ਤੇਰਾਂ ਵਿੱਚ ਦੋਹਾਂ ਦਾ ਤਲਾਕ ਹੋ ਗਿਆ ਸੀ ਤੇ ਸੱਤ ਸਾਲਾਂ ਬਾਅਦ ਅਨੁਰਾਧਾ ਕਾਲਾ ਜਠੇੜੀ ਦੇ ਪਿਆਰ ਵਿੱਚ ਪੈ ਗਈ। ਕਿਵੇਂ ਸ਼ੁਰੂ ਹੋਈ ਅਨੁਰਾਧਾ ਤੇ ਕਾਲਾ ਜਠੇੜੀ ਦੀ ਲਵ ਸਟੋਰੀ? ਕਾਲਾ ਜਠੇੜੀ ਤੇ ਅਨੁਰਾਧਾ ਦੀ ਪਹਿਲੀ ਮੁਲਾਕਾਤ ਸਾਲ ਦੋ ਹਜ਼ਾਰ ਵੀਹ ਦੇ ਵਿੱਚ ਮੱਧ ਪ੍ਰਦੇਸ਼ ਦੇ ਇੰਦੌਰ ਆਨੰਦਪਾਲ ਦੇ ਇੱਕ ਸਾਥੀ ਦੇ ਜ਼ਰੀਏ ਹੋਈ ਸੀ। ਉਸ ਸਮੇਂ ਦੋਵੇਂ ਫਰਾਰ ਚੱਲ ਰਹੇ ਸੀ। ਦੋਹਾਂ ਦੀ ਇਹ ਮੁਲਾਕਾਤ ਪਹਿਲਾਂ ਦੋਸਤੀ ਤੇ ਫਿਰ ਪਿਆਰ ਵਿੱਚ ਬਦਲ ਗਈ। ਦੋਵੇਂ ਨੌਂ ਮਹੀਨਿਆਂ ਤੱਕ ਲਿਵ ਇਨ ਰਿਲੇਸ਼ਨਸ਼ਿਪ 'ਚ ਰਹੇ। ਹਾਲਾਂਕਿ ਦੋ ਹਜ਼ਾਰ ਇੱਕੀ ਵਿੱਚ ਦਿੱਲੀ ਦੀ ਸਪੈਸ਼ਲ ਸੈੱਲ ਨੇ ਦੋਹਾਂ ਨੂੰ ਯੂਪੀ ਦੇ ਸਹਾਰਨਪੁਰ ਤੋਂ ਗ੍ਰਿਫਤਾਰ ਕਰ ਲਿਆ। ਅਨੁਰਾਧਾ ਚੌਧਰੀ ਨੂੰ ਮੈਡਮ ਮਿੰਜ ਵੀ ਕਿਹਾ ਜਾਂਦਾ ਹੈ। ਹਾਲਾਂਕਿ ਮਿੰਜ ਉਸਦੇ ਪਹਿਲੇ ਪਤੀ ਦੀਪਕ ਮਿੰਜ ਦਾ ਸਰਨੇਮ ਸੀ, ਜਿਸ ਦੇ ਨਾਲ ਉਸ ਦਾ ਸਾਲ ਦੋ ਹਜ਼ਾਰ ਸੱਤ ਵਿੱਚ ਵਿਆਹ ਹੋਇਆ ਸੀ। ਹਾਲਾਂਕਿ ਦੋ ਹਜ਼ਾਰ ਤੇਰਾਂ ਵਿੱਚ ਦੋਹਾਂ ਦਾ ਤਲਾਕ ਹੋ ਗਿਆ ਸੀ ਤੇ ਸੱਤ ਸਾਲਾਂ ਬਾਅਦ ਅਨੁਰਾਧਾ ਕਾਲਾ ਜਠੇੜੀ ਦੇ ਪਿਆਰ ਵਿੱਚ ਪੈ ਗਈ। ਅਨੁਰਾਧਾ ਦਾ ਕਹਿਣਾ ਹੈ ਕਿ ਉਹ ਤੇ ਕਾਲਾ ਜਠੇੜੀ ਅਪਰਾਧ ਦੀ ਦੁਨੀਆ ਤੋਂ ਕਿਨਾਰਾ ਕਰਨਾ ਚਾਹੁੰਦੇ ਨੇ ਤੇ ਇੱਕ ਆਮ ਜ਼ਿੰਦਗੀ ਬਤੀਤ ਕਰਨਾ ਚਾਹੁੰਦੇ ਨੇ।
ਪਰ ਅਪਰਾਧ ਦੀ ਜਿਸ ਦੁਨੀਆ ਵਿੱਚ ਦੋਵੇਂ ਦਾਖਲ ਹੋ ਚੁੱਕੇ ਨੇ, ਉਥੋਂ ਆਪਣੇ ਪਾਪਾਂ ਦੀ ਸਜ਼ਾ ਕੱਟੇ ਬਿਨਾਂ ਉਹਨਾਂ ਦੀ ਵਾਪਸੀ ਇੰਨੀ ਸੌਖੀ ਨਹੀਂ ਹੈ। Bureau report, Jagbani T V.